ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਆਪਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ, ਗੁਰਦੀਪ ਸਿੰਘ ਬੀਰ ਕਲਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਨੇ ਜੀ?
ਠੀਕ ਠਾਕ ਬਾਈ ਜੀ, ਚੜ੍ਹਦੀ ਕਲਾ।
ਹੋਰ ਠੀਕ ਨੇ ਸਿਹਤਾਂ?
ਹਾਂਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਆਪਾਂ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਮੈਂ ਸੋਚਿਆ ਵੀ ਆਪਾਂ ਜਿਵੇਂ ਹੁਣ ਤੁਸੀਂ ਕੈਨੇਡਾ ਵੀ ਜਾ ਆਏ, ਤੁਸੀਂ ਆਸਟ੍ਰੇਲੀਆ ਵੀ ਜਾ ਆਏ, ਤੁਹਾਨੂੰ ਪਤਾ ਵੀ ਉੱਧਰ ਜਾ ਕੇ ਤੁਸੀਂ ਬੱਚਿਆਂ ਨੂੰ ਮਿਲੇ ਪਾਰਕਾਂ ਦੇ ਵਿੱਚ, ਹੋਰ ਸੈਰ ਸਪਾਟੇ 'ਚ, ਵੀ ਕਿਹੜੇ ਦੇਸ਼ ਦੀ ਕੀ ਪੋਜੀਸ਼ਨ ਆ। ਅੱਜ ਆਪਾਂ ਪੰਜ ਚਾਰ ਦੇਸ਼ਾਂ 'ਚ ਆਪਣੇ ਜਵਾਕ ਜਾਂਦੇ ਨੇ, Australia, New Zealand, Canada, America ਤੇ ਯੂਕੇ।
UK
ਵੀ ਜਿਵੇਂ ਅੱਜ ਕੱਲ੍ਹ ਯੂਕੇ ਦਾ ਹੁਣ ਜ਼ਿਆਦਾ ਰੁਝਾਨ ਬਣਿਆ ਹੋਇਆ ਆਪਣੇ ਮਾਰਕੀਟ ਦੇ ਵਿੱਚ, ਵੈਸੇ ਤਾਂ ਕੁੱਲ ਰੁਝਾਨ ਘਟਿਆ ਹੋਇਆ, ਪਰ ਹੁਣ ਯੂਕੇ ਜਵਾਕ ਬਹੁਤ ਜਾ ਰਹੇ ਨੇ। ਉਹਦੇ ਬਾਰੇ ਕੀ ਕਹਿਣਾ ਤੁਹਾਡਾ, ਪਹਿਲਾਂ ਸਾਨੂੰ ਦੱਸੋ।
ਪਹਿਲਾਂ ਤਾਂ ਸਾਰੇ ਦੇਖਣ ਤੇ ਸੁਣਨ ਵਾਲੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਗੱਲ ਦੇਬੀ ਬਾਈ ਇਹ ਹੈ, ਰੁਝਾਨ ਤਾਂ ਘਟਿਆ ਹੋਇਆ ਬਹੁਤ ਜ਼ਿਆਦਾ। ਮੈਂ ਜਿਹੜੇ ਮੇਰੀ ਨਿੱਜੀ ਰਾਏ, ਮੈਂ ਇਹ ਵੀ ਨਹੀਂ ਕਹਿੰਦਾ ਵੀ ਜਵਾਕਾਂ ਨੂੰ ਬਾਹਰ ਭੇਜਣਾ ਨਹੀਂ ਚਾਹੀਦਾ, ਕਿਉਂਕਿ ਮੇਰੇ ਦੋਨੇ ਜਵਾਕ ਬਾਹਰ ਨੇ। ਮੈਂ ਕਹਿੰਦਾ ਵੀ ਭੇਜਣਾ ਚਾਹੀਦਾ, ਪਰ ਥਰੂ ਪ੍ਰੋਪਰ ਚੈਨਲ। ਤੇ ਜਦੋਂ ਖਾਸ ਤੌਰ ਤੇ ਛੋਟੇ ਬੱਚੇ, ਕੁੜੀਆਂ ਪਲੱਸ 2 ਵਾਲੀਆਂ ਨੂੰ ਤਾਂ ਬਿਲਕੁਲ ਹੀ ਨਹੀਂ ਭੇਜਣਾ ਚਾਹੀਦਾ, ਪ੍ਰੋਬਲਮ ਆਉਂਦੀ ਹੈ।
ਹਾਂ, ਜਿਨ੍ਹਾਂ ਦਾ ਕੋਈ ਬਾਹਰ ਮਤਲਬ ਨਹੀਂ ਹੈ
ਹਾਂ, ਜਿਹਦਾ ਹੈਗਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਉਹਨਾਂ ਨੂੰ ਭੇਜਣਾ ਚਾਹੀਦਾ।
ਤਾਂ ਜਾਣ, ਰੱਜ ਰੱਜ ਕੇ ਜਾਣ।
ਤੇ ਇੱਕ ਮੈਂ ਸਪੈਸ਼ਲੀ ਗੱਲ ਕਰੂੰਗਾ ਯੂਕੇ ਬਾਰੇ। ਯੂਕੇ ਛੋਟਾ ਜਿਹਾ ਮੁਲਕ ਹੈ, ਉੱਥੇ ਦੁਨੀਆ ਭਰ ਦੇ ਸਟੂਡੈਂਟ ਆ ਗਏ, ਕਿੰਨੇ ਇਕੱਠ ਹੋ ਗਿਆ, ਉੱਥੇ ਕੰਮ ਨਹੀਂ ਹੈਗਾ। ਯੂਕੇ ਦਾ ਰੈਫਰੈਂਸ ਤਕੜਾ ਹੋਵੇ, ਉਸੇ ਨੂੰ ਕੰਮ ਮਿਲਦਾ। ਕਿਸੇ ਦਾ ਕੋਈ ਭੈਣ ਭਾਈ ਹੈਗਾ, ਉਹਦੇ ਰੈਫਰੈਂਸ ਨਾਲ ਨਹੀਂ ਕੰਮ ਨਹੀਂ ਮਿਲਦਾ। ਪਰ ਆਪਣੇ ਲੋਕ ਯੂਕੇ ਬੱਚੇ ਤਾਂ ਖੈਰ ਪਤਾ ਨਹੀਂ ਹੁੰਦਾ, ਮਾਂ ਬਾਪ ਵੀ ਚੰਗੇ ਨਹੀਂ ਭੇਜਦੇ ਨੇ। ਯੂਕੇ ਨੂੰ ਵੀ ਕਾਫੀ ਲੋਕ ਜਾ ਰਹੇ ਨੇ, ਮੈਂ ਦੇਖਦਾ ਰਹਿਣਾ ਕੰਸਲਟੈਂਟਾਂ ਵੱਲੋਂ, ਏਜੰਟਾਂ ਵੱਲੋਂ ਵੀਡੀਓ ਪਾਈਆਂ ਜਾਂਦੀਆਂ ਨੇ ਵੀ ਅਸੀਂ ਯੂਕੇ ਦਾ ਵੀਜ਼ਾ ਲਵਾਤਾ ਜਾਂ ਇੰਨੇ ਵੀਜ਼ੇ ਆ ਗਏ, ਯੂਕੇ ਦੇ ਆਏ ਪਏ ਨੇ।
ਖਾਸ ਕਰਕੇ ਸਰਪੰਚ ਸਾਹਿਬ, ਤੁਹਾਡੀ ਗੱਲ ਵਿਚਾਲੇ ਆ ਵੀ ਕਹਿ ਦਿੰਦੇ ਨੇ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਹਾਂ, ਇਹ ਗੱਲ ਮੈਂ ਤੈਨੂੰ ਸੱਚ, ਹਾਂ ਤੂੰ ਵਧੀਆ ਗੱਲ ਛੇੜ ਲਈ ਹੈ। ਇੱਕ ਨਾ ਆਪਣੇ ਪੰਜਾਬ ਦੇ ਦੋ ਤਿੰਨ ਬਲੌਗਰ ਨੇ, ਉਹ ਕੀ ਕਰਦੇ ਨੇ, ਲੁਧਿਆਣੇ ਸ਼ਹਿਰ 'ਚ ਜਾ ਕੇ ਜੀ, ਉੱਥੇ ਕਿਸੇ ਏਜੰਟ ਕੋਲੇ ਉਹ ਗੱਲ ਕਰਦੇ ਨੇ ਵੀ ਕਿੰਨੇ ਪੈਸੇ ਲੱਗਣਗੇ ਜੀ ਮਸ਼ਹੂਰੀ ਵਾਸਤੇ। ਉਹ ਮੂਹਰੋਂ ਕਹਿੰਦੇ ਨੇ ਵੀ ਕੋਈ ਪੈਸਾ ਨਹੀਂ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ। ਕਹਿੰਦੇ ਜੀ ਫਿਰ ਆਈਲੈਟਸ, ਉਹ ਕਹਿੰਦੇ ਆਈਲੈਟਸ ਦੀ ਵੀ ਕੋਈ ਲੋੜ ਨਹੀਂ। ਫਿਰ ਕਹਿੰਦੇ ਜੀ ਗੈਪ, ਕਹਿੰਦੇ 10 ਸਾਲ ਦਾ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਯੂਕੇ ਦੇ ਵੀਜ਼ੇ ਲਵਾਉਣੇ ਉਹ ਕਹਿੰਦੇ ਅਸੀਂ। ਹੁਣ ਤੁਸੀਂ ਦੱਸੋ, ਜਿੱਥੇ ਆਈਲੈਟਸ ਦੀ ਲੋੜ ਨਹੀਂ, ਗੈਪ ਕੋਈ ਨਹੀਂ, ਕਿਹੜਾ ਵੀਜ਼ਾ ਹੋਊਗਾ?
ਤੈਨੂੰ ਆਪ ਸਮਝ ਲੈਣਾ ਚਾਹੀਦਾ ਆਪਾਂ ਨੂੰ।
ਸਹੀ ਸਹੀ ਗੱਲ ਆ।
ਗੱਲ ਕੀ ਹੈ? ਬਹੁਤ ਸਾਰੇ ਏਜੰਟ ਕਰਦੇ ਕੀ ਨੇ, ਟੂਰਿਸਟ ਵੀਜ਼ਾ ਲਵਾ ਦਿੰਦੇ ਨੇ, 16 16, 14 14 ਲੱਖ ਲਈ ਜਾਂਦੇ ਨੇ। ਕੈਨੇਡਾ 'ਚ ਵੀ ਆਈ ਹੈ ਇਹ ਗੱਲ, ਆਸਟ੍ਰੇਲੀਆ ਤਾਂ ਮੈਂ ਦੋ ਬੰਦਿਆਂ ਨੂੰ ਮਿਲਿਆ ਵੀ ਆ ਉੱਥੇ, ਜਿਹੜੇ ਵੱਡੀ ਉਮਰ ਦੇ ਸੀ, ਉਹਨਾਂ ਨੂੰ ਭੇਜਤਾ ਆਸਟ੍ਰੇਲੀਆ, ਵੀਜ਼ਾ ਉਹਨਾਂ ਕੋਲੇ ਕਿਹੜਾ ਟੂਰਿਸਟ। ਉਹ ਇੱਕ ਬੰਦਾ ਸੀ, ਇੱਕ ਲੇਡੀ, ਅੱਡੋ ਅੱਡ ਮਿਲੇ ਮੈਨੂੰ ਪਾਰਕ 'ਚ, ਉਹ ਤਾਂ ਰੁਪਈਆ 14 ਲੱਖ, 3 ਮਹੀਨਿਆਂ ਦੀ ਸਟੇ। ਦੱਸੋ ਯਾਰ, ਏਜੰਟਾਂ ਨੂੰ ਮਾੜੀ ਮੋਟੀ ਗੱਲ ਦੀ ਸ਼ਰਮ ਨਹੀਂ ਆਉਂਦੀ? ਸੋਚਣਾ ਨਹੀਂ ਚਾਹੀਦਾ ਇਹ ਗੱਲ? ਤਕਰੀਬਨ 6 ਮਹੀਨੇ ਪਹਿਲਾਂ ਮੈਂ ਇੱਕ ਵੈਲ ਨੋਨ ਏਜੰਟ ਦੀ ਵੀਡੀਓ ਦੇਖੀ। ਉਹਨੇ ਕਿਸੇ ਬੱਚੇ ਦੀ ਵੀਡੀਓ ਬਣਾ ਰਿਹਾ ਸੀ, ਕੇਕ ਮੰਗਾਇਆ ਹੋਇਆ ਸੀ ਆਪਦੇ ਦਫ਼ਤਰ 'ਚ ਵੀ ਆਹ ਬੱਚੇ ਦਾ ਯੂਕੇ ਦਾ ਵੀਜ਼ਾ ਆ ਗਿਆ।
ਠੀਕ ਹੈ।
ਬੱਚੇ ਦਾ ਡੈਡੀ ਵੀ ਨਾਲ, ਕੇਕ ਕੱਟਿਆ, ਕੇਕ ਖਾਧਾ। ਮੈਂ ਉਹਦੇ ਬੱਚੇ ਦੇ ਡੈਡੀ ਨੂੰ ਵੀ ਜਾਣਦਾ ਸੀ। ਮੈਂ ਕਿਹਾ ਯਾਰ ਕਿੱਥੇ ਟੰਗਤਾ, ਪਲੱਸ 2 ਕੀਤੀ ਬੱਚੇ ਨੇ, ਉਹ ਟੰਗਤਾ ਯੂਕੇ 'ਚ। ਪਰ ਮੈਂ ਉੱਥੇ ਕੁਝ ਕਰ ਵੀ ਨਹੀਂ ਸਕਦਾ ਸੀ, ਮੈਨੂੰ ਪਤਾ ਸੀ ਵੀ ਗਲਤ ਹੋਊਗਾ ਕੰਮ।
ਠੀਕ ਹੈ।
ਇਹੋ ਜਿਹਾ ਕੁਝ ਹੋ ਰਿਹਾ। ਹੁਣ ਆ ਗਈ ਗੱਲ ਕੈਨੇਡਾ ਦੀ। ਕੈਨੇਡਾ 'ਚ ਕੰਮ ਘਟਿਆ, ਬਹੁਤ ਮਾੜਾ ਹਾਲ ਹੈ ਕੰਮ ਦਾ, ਘਟਿਆ ਨਹੀਂ। ਜਿਹੜੇ ਕੈਨੇਡਾ ਵਾਲੇ ਕੋਈ ਦੋਸਤ ਮਿੱਤਰ ਦੇਖਣਗੇ ਆਪਣੀ ਵੀਡੀਓ, ਇਹ ਤੇ ਸਹੀ ਪਾਉਣਗੇ। ਕੰਮ ਬਹੁਤ ਘੱਟ ਹੈ, ਪੁਰਾਣਿਆਂ ਕੋਲੇ ਹੈਗਾ, ਨਵਿਆਂ ਨੂੰ ਕੰਮ ਨਹੀਂ ਮਿਲ ਰਿਹਾ। ਪਲੱਸ 2 ਵਾਲੇ ਨੂੰ ਤਾਂ ਕੈਨੇਡਾ ਨੇ ਹੁਣ ਪੀਆਰ ਹੀ ਬਹੁਤ ਦੂਰ ਹੋ ਗਈ, ਪਰ ਦੇਖੋ ਏਜੰਟ ਹਜੇ ਵੀ ਨਹੀਂ ਹਟਦੇ, ਆਪਦੇ ਜਾਣ ਪਛਾਣ ਦਿਆਂ ਨੂੰ, ਆਪਦੇ ਰਿਸ਼ਤੇਦਾਰੀ ਤੋਂ ਲੈ ਲੈ ਪੈਸੇ ਬੱਚਿਆਂ ਨੂੰ ਜਮੀ ਉਹਨਾਂ ਨੂੰ ਵੀ ਭੇਜੀ ਜਾਂਦੇ ਨੇ। ਅਮਰੀਕਾ ਡੌਂਕੀ ਬੰਦ ਹੋ ਗਈ, ਠੀਕ ਹੈ, ਹੁਣ ਅਮਰੀਕਾ ਸਟੂਡੈਂਟ ਵੀਜ਼ੇ ਖੋਲ ਰਿਹਾ ਕੁਝ, ਪਿਛਲੇ ਦਿਨੀ ਆਈ ਆ ਖਬਰ ਖਬਰ। ਅਮਰੀਕਾ ਇੱਕ ਨੰਬਰ 'ਚ, ਕਿਉਂਕਿ ਉੱਥੇ ਦੋ ਨੰਬਰ 'ਚ ਊਂ ਜਾਇਆ ਵੀ ਨਹੀਂ ਜਾਂਦਾ, ਡੌਂਕੀ ਵਾਲੇ ਜਾਂਦੇ ਸੀ ਦੋ ਨੰਬਰ 'ਚ ਤਾਂ। ਜਿਹੜਾ ਹੁਣ ਸਟੱਡੀ ਵੀਜ਼ਾ ਆਊਗਾ ਅਮਰੀਕਾ ਦਾ, ਉਹ ਸਹੀ ਆਊਗਾ।
ਬਿਲਕੁਲ।
ਅਮਰੀਕਾ ਦੀ ਟਰਾਈ ਕਰ ਲੈਣੀ ਚਾਹੀਦੀ ਹੈ ਬੱਚੇ ਨੂੰ, ਜੇ ਉਹ ਵੀ ਪਲੱਸ 2 ਤੋਂ ਨਹੀਂ ਬਾਅਦ ਨਹੀਂ ਜਾਣਾ ਚਾਹੀਦਾ। ਮੈਂ ਤਾਂ ਕਹਿਣਾ ਗ੍ਰੈਜੂਏਸ਼ਨ ਕਰਕੇ ਜਾਵੇ। ਮੇਰੇ ਤਾਂ ਦੋਨੇ ਹੀ ਨਹੀਂ ਪਲੱਸ 2 ਤੋਂ ਬਾਅਦ ਗਏ। ਤੇ ਚਲੋ ਉੱਥੇ ਭਵਿੱਖ ਵਧੀਆ ਬਣ ਜੂਗਾ ਅਮਰੀਕਾ 'ਚ। ਉਸ ਤੋਂ ਬਾਅਦ ਆ ਗਿਆ ਆਸਟ੍ਰੇਲੀਆ। ਅੱਜ ਦੇ ਸਮੇਂ 'ਚ ਆਸਟ੍ਰੇਲੀਆ ਸਭ ਤੋਂ ਬੈਟਰ ਹੈ ਮੁਲਕ ਸਟੂਡੈਂਟਾਂ ਵਾਸਤੇ ਜਾਂ ਕਿਸੇ ਵੀ ਵੀਜ਼ੇ ਵਾਲੇ ਵਾਸਤੇ, ਜਿਹੜਾ ਕੋਈ ਵਰਕ ਪਰਮਿਟ ਵਾਲਾ ਜਾਂਦਾ, ਕੋਈ ਵੀ ਜਾਂਦਾ, ਆਸਟ੍ਰੇਲੀਆ ਬੈਟਰ ਹੈ, ਕੰਮ ਦੀ ਕੋਈ ਘਾਟ ਨਹੀਂ। ਮੈਂ ਤਾਂ ਹੁਣ ਤਿੰਨ ਵਾਰੀ ਜਾਇਆ, ਦੇਖ ਕੇ ਆਇਆ ਲੋਕਾਂ ਨੂੰ, ਮੈਨੂੰ ਫਿਰਨ ਦੀ ਆਦਤ ਹੈ, ਫਿਰਦਾ ਰਹਿਣਾ।
ਆਸਟ੍ਰੇਲੀਆ ਵੀਜ਼ੇ ਦੇ ਰਿਹਾ?
ਬਹੁਤ ਘੱਟ, ਇਹੀ ਗੱਲ ਮੈਂ ਤੈਨੂੰ ਦੱਸਣ ਲੱਗਿਆ ਸੀ, ਆਸਟ੍ਰੇਲੀਆ ਨੇ ਵੀਜ਼ੇ ਬਹੁਤ ਘਟਾਤੇ। ਪਹਿਲਾਂ ਜਿੰਨੇ ਸੀ ਉਦੋਂ 50% ਚੱਕ ਤੇ ਉਹਨਾਂ ਨੇ ਬਹੁਤ ਘਟਾਤੇ, ਸਖਤੀ ਬਹੁਤ ਹੈ। ਆਸਟ੍ਰੇਲੀਆ ਮੁਲਕ ਪਹਿਲਾਂ ਤੋਂ ਹੀ ਸਟ੍ਰਿਕਟ ਹੈ ਇਹਨਾਂ ਮਾਮਲਿਆਂ 'ਚ। ਹੁਣ ਹੈਗਾ ਨਿਊਜ਼ੀਲੈਂਡ। ਨਿਊਜ਼ੀਲੈਂਡ ਮੁਲਕ ਛੋਟਾ ਹੈ, ਵਧੀਆ ਮੁਲਕ ਹੈ। ਉੱਥੇ ਵੀ ਨਿਊਜ਼ੀਲੈਂਡ ਜੇ ਕਿਸੇ ਨੇ ਜਾਣਾ ਤਾਂ ਦੇਖੋ ਰੈਫਰੈਂਸ ਤੋਂ ਬਿਨਾਂ ਨਹੀਂ, ਕੋਈ ਤੁਹਾਡਾ ਆਪਦਾ ਭੈਣ ਭਰਾ, ਦੋਸਤ ਮਿੱਤਰ ਕੋਈ, ਵੈਸੇ ਤਾਂ ਦੋਸਤ ਮਿੱਤਰ ਕੋਈ ਮਦਦ ਮੁਦਦ ਕਰਦੇ ਨਹੀਂ ਹੈਗੇ ਉੱਥੇ, ਉਹ ਤਾਂ ਗੱਲ ਨਹੀਂ ਨੇ, ਫਿਰ ਵੀ ਚਲੋ ਐ ਜਾਣਾ ਚਾਹੀਦਾ। ਮੈਂ ਤਾਂ ਦੇਖੋ ਜਮੀ ਨਹੀਂ ਇਸ ਗੱਲ ਦੇ ਹੱਕ 'ਚ ਕੋਈ ਵੀ ਊਈਂ ਭੇਜ ਦਿਓ ਬੱਚੇ ਨੂੰ ਤੁਸੀਂ ਉੱਥੇ ਜਾ ਕੇ, ਯਾਰ ਬੱਚੇ ਮਾਂ-ਬਾਪ ਨੂੰ ਦੱਸਦੇ ਨਹੀਂ, ਬਹੁਤ ਔਖੇ ਹੁੰਦੇ ਨੇ।
ਹੁਣ ਯੂਰਪ ਦੇ ਕੰਟਰੀ ਆ ਗਏ। ਯੂਰਪ ਦੇ ਕੰਟਰੀਆਂ 'ਚ, ਯੂਰਪ 'ਚ ਕੰਮ ਹੈਗਾ, ਪਰ ਮੈਚੁਰ ਬੰਦਿਆਂ ਨੂੰ ਕੰਮ ਹੈ ਜਾਂ ਬੰਦਿਆਂ ਨੂੰ ਉੱਥੇ ਕੰਮ ਹੈ, ਐਵੇਂ ਸਖਤੀ ਵਾਲਾ ਕਰਨਾ ਪੈਂਦਾ ਹੈ। ਤੇ ਮੈਨੂੰ ਪਿਛਲੇ ਦਿਨ ਹੀ ਪਤਾ ਲੱਗਿਆ ਵੀ ਕੁੜੀਆਂ ਵੀ ਯੂਰਪ ਨੂੰ ਚੱਲੀਆਂ ਨੇ ਗਰੁੱਪ ਬਣਾ ਕੇ। ਮੈਂ ਜਾਣਦਾ ਮਾੜਾ ਮੋਟਾ ਉਹ ਬੰਦਿਆਂ ਨੂੰ ਜਿਨ੍ਹਾਂ ਦੀਆਂ ਗੁੱਡੀਆਂ ਨੇ ਉਹ। ਵੀ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਸਿਰਫ ਏਜੰਟ ਹੀ, ਏਜੰਟ ਮਗਰ ਲੱਗ ਕੇ ਜਾਣਾ।
ਠੀਕ ਹੈ ਗੱਲ।
ਇੱਕ ਪਟਿਆਲੇ ਦਾ ਏਜੰਟ ਹੈ, ਬਹੁਤ ਦੋਸਤ ਮਿੱਤਰ ਜਾਣਦੇ ਹੋਣਗੇ ਉਹਨੂੰ। ਉਹ ਬੰਦਾ ਐਡਾ ਵੱਡਾ ਉਹਦਾ ਦਫ਼ਤਰ ਹੈ, ਦੋ ਮੰਜ਼ਲਾ ਦਫ਼ਤਰ, ਜਦੋਂ ਜਾਂਦੇ ਆ ਅੱਖਾਂ ਖੜ ਜਾਂਦੀਆਂ ਨੇ। ਉਹ ਬੰਦੇ ਨੇ ਇੱਕ ਵੀ ਵੀਜ਼ਾ ਨਹੀਂ ਲਵਾਇਆ।
ਅੱਛਾ।
ਜਿੰਨੀਆਂ ਫਾਈਲਾਂ ਫੜਦਾ ਓਨੀਆਂ ਹੀ ਉਹ ਹੋ ਜਾਂਦੀਆਂ ਨੇ, ਪੈਸੇ ਮੋੜਦੇ ਨਹੀਂ ਹੈਗੇ ਕਿਸੇ ਦੇ। ਕਿਸੇ ਤੋਂ 4 ਲੱਖ ਲੈ ਲਿਆ, ਕਿਸੇ ਤੋਂ 6 ਲੈ ਲਿਆ, ਕਿਸੇ ਤੋਂ 10 ਲੈ ਲਿਆ। ਮੇਰਾ ਵੀ ਇੱਕ ਇਹੋ ਜਿਹਾ ਕੇਸ ਆਇਆ ਸੀ, ਉਹਦੇ ਕੋਲੇ 6,18,000 ਰੁਪਈਆ ਸੀ। ਕੁੜੀ ਨੂੰ ਆਸਟ੍ਰੇਲੀਆ ਭੇਜੂੰਗਾ ਨਾ, ਮੈਂ ਕਿਹਾ 6,18,000 ਕਾਹਦਾ ਆ? ਸਾਲ ਬਾਅਦ ਮੈਨੂੰ ਦੱਸਿਆ ਸੀ, ਉਹਨਾਂ ਨਾਲ ਗੱਲ ਕਰੀ, ਉਦੋਂ ਲੀਹ ਤੇ ਆ ਗਿਆ ਸੀ ਉਹ ਏਜੰਟ ਚੰਗੀ ਤਰ੍ਹਾਂ। ਉਸ ਤੋਂ ਬਾਅਦ ਚ ਮੈਂ ਆਸਟ੍ਰੇਲੀਆ ਚਲਾ ਗਿਆ, ਫਿਰ ਕਿਸਾਨ ਯੂਨੀਅਨ ਨੂੰ ਮੈਂ ਉਹਨਾਂ ਨੂੰ ਕਿਹਾ, ਮੈਂ ਹੁਣ ਤੁਸੀਂ ਕਿਸਾਨ ਯੂਨੀਅਨ ਨੂੰ ਲੈ ਕੇ ਜਾਓ। ਇਹੋ ਜਿਹਾ ਕੁਝ ਹੋਈ ਜਾਂਦਾ ਯਾਰ, ਸਮਝ ਨਹੀਂ ਆਉਂਦੀ। ਪੜ੍ਹੇ ਲਿਖੇ ਨੇ ਅੱਜ ਕੱਲ੍ਹ ਵਾਲੇ ਮਾਪੇ ਤਾਂ, ਜਿਨ੍ਹਾਂ ਦੇ ਜਵਾਕ ਹੁਣ ਪਲੱਸ 2 ਵਾਲੇ ਨੇ। ਬਸ ਇਹ ਤਾਂ ਹੈ ਵੀ ਚਾਚੇ ਦਾ ਮੁੰਡਾ ਵਗ ਗਿਆ, ਸਾਡਾ ਕਿਉਂ ਰਹੇ, ਭੂਆ ਦੀ ਕੁੜੀ ਵਗ ਗਈ, ਸਾਡੀ ਕਿਉਂ ਰਹੇ। ਇਹ ਤਾਂ ਆਪਾਂ ਦੇਖਾ ਦੇਖੀ ਕਰੀ ਜਾਂਦੇ ਹਾਂ, ਈਰਖਾ ਚ ਹੀ ਕਰੀ ਜਾਂਦੇ ਹਾਂ। ਉੱਥੇ ਜਾ ਕੇ ਬੱਚਾ ਭਾਵੇਂ ਜਿੰਨਾ ਮਰਜ਼ੀ ਔਖਾ ਹੋਵੇ।
ਸਹੀ ਗੱਲ ਆ ਸਰਪੰਚ ਸਾਹਿਬ, ਆਪਾਂ ਇੱਥੇ ਜਵਾਨ ਕੁੜੀ ਨੂੰ, ਮਤਲਬ ਕੱਲੀ ਨੂੰ ਦੁਕਾਨ ਤੇ ਸੌਦਾ ਲੈਣ ਨਹੀਂ ਤੋਰਦੇ।
ਬਿਲਕੁਲ, ਬਿਲਕੁਲ।
ਕਿੱਥੇ ਸੱਤ ਸਮੁੰਦਰ ਪਾਰ ਭੇਜਣਾ ਕੋਈ ਛੋਟੀ ਗੱਲ ਨਹੀਂ ਹੈਗੀ।
ਬਿਲਕੁਲ ਜੀ, ਉਹ ਵੀ ਬਗੈਰ ਮੈਚੁਰ, ਅਨਮੈਚੁਰ ਨੂੰ ਯਾਰ ਕੋਈ ਤੁਕ ਨਹੀਂ ਬਣਦੀ ਹੈਗੀ। ਮੈਂ ਫੇਰ ਇਹ ਗੱਲ ਜਿਹੜੀ ਸ਼ੁਰੂ ਚ ਕਰੀ ਸੀ, ਫੇਰ ਇਹ ਗੱਲ ਕਹਿੰਦਾ ਵੀ ਆਪਾਂ ਕਿਸੇ ਦੇ ਊਂ ਖਿਲਾਫ ਨਹੀਂ ਹੈਗੇ। ਇਹ ਤਾਂ ਗੱਲ ਛੇੜ ਲਈ, ਮੈਂ ਕਿਹਾ ਚੱਲ, ਕਿਉਂਕਿ ਤੂੰ ਕਹਿੰਦਾ ਵੀ ਚੱਲ ਤੂੰ ਦੇਖ ਦੂਖ ਕੇ ਆਇਆ। ਮੈਂ ਤਾਂ ਦੇਖਿਆ, ਮੈਂ ਤਾਂ ਕਹਿਣਾ, ਮੈਂ ਕਿਤੇ ਗਲਤ ਦੇਖਿਆ ਵੀ ਨਹੀਂ ਮੈਂ ਤਾਂ, ਪਰ ਸੁਣਿਆ ਬਹੁਤ ਲੋਕਾਂ ਤੋਂ ਐ ਵੀ ਕੀ ਕੀ ਆ। ਮੈਂ ਕਹਿੰਦਾ ਵੀ ਪਲੱਸ 2 ਵਾਲਿਆਂ ਨੂੰ ਲੈਵਲ ਨਹੀਂ ਹੈਗਾ ਬਾਹਰ ਜਾਣ ਦਾ। ਬਾਕੀ ਭਾਈ ਅਗਲੇ ਦੀ ਮਰਜ਼ੀ ਹੈ, ਜੋ ਮਰਜ਼ੀ।
ਕੁੱਲ ਮਿਲਾ ਕੇ ਸਾਰ ਸਿੱਟਾ ਤੁਸੀਂ ਇਹ ਕਹਿੰਦੇ ਹੋ ਵੀ ਜਿਹੜਾ ਬੱਚਾ ਫੁੱਲ ਮੈਚੁਰ ਨਹੀਂ ਹੈਗਾ, ਉਸ ਬੱਚੇ ਨੂੰ ਚਾਹੇ ਮੁੰਡਾ ਚਾਹੇ ਕੁੜੀ ਆ, ਪਲੱਸ 2 ਤੋਂ ਬਾਅਦ ਬਾਹਰ ਨਾ ਭੇਜੋ।
ਨਾ ਭੇਜੋ।
ਘੱਟੋ ਘੱਟ BA ਹੋਵੇ ਬੱਚਾ, ਕੁਛ ਮੈਚੁਰ ਹੋ ਜਾਵੇ।
ਸਕਿੱਲ ਹੋਣੀ ਜ਼ਰੂਰੀ ਹੈ, ਖਾਸ ਤੌਰ ਤੇ ਸਕਿੱਲ ਤੋਂ ਬਗੈਰ ਨਾ ਭੇਜੋ ਕਿਸੇ ਬੱਚੇ ਕੋਲ। ਜਿਹਦੇ ਕੋਲ ਸਕਿੱਲ ਨਹੀਂ ਹੈਗੀ, ਉੱਥੇ ਕੋਈ ਕੰਮ ਨਹੀਂ ਹੈਗਾ।
ਸਕਿੱਲ ਨੂੰ ਪੰਜਾਬੀ ਚ ਪੂਰਾ ਉਹ ਕਰੋ ਜੀ, ਦੱਸੋ ਅੰਗਰੇਜ਼ੀ ਦਾ।
ਹੁਨਰ।
ਹਾਂ।
ਕੋਈ ਕੰਮ ਸਿੱਖਿਆ ਹੋਵੇ, ਮਤਲਬ ਦੇਸੀ ਭਾਸ਼ਾ 'ਚ ਕਹਿਣਾ ਹੋਵੇ, ਉਹ ਬਹੁਤ ਜ਼ਰੂਰੀ ਹੈ। ਆਪਾਂ ਤਾਂ ਅਪੀਲ ਕਰਦੇ ਹਾਂ, ਬਾਕੀ ਭਰਾਵੋ ਮਰਜ਼ੀ ਹੈ ਅਗਲਿਆਂ ਦੀ। ਜਿੰਨੀ ਕੁ ਮੈਨੂੰ ਜਾਣਕਾਰੀ ਸੀ ਮੈਂ ਤੈਨੂੰ ਦੱਸਤੀ ਮੋਟੀ ਮੋਟੀ ਜੀ।
ਚਲੋ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।